ਬਹੁਤ ਪ੍ਰਾਚੀਨ ਮੰਦਿਰ ਹੈਗਾ, ਸੁਖਨਾ ਪੂਰੀਆਂ ਹੁੰਦੀਆਂ, ਪਰਮਾਤਮਾ ਨੇ ਸੁਖਨਾ ਪੂਰੀ ਕੀਤੀ ਸੀ ਤੇ ਫਿਰ ਇਹਨੂੰ ਲੰਗੂਰ ਬਣਾਇਆ।
ਇਹ ਸਾਡੇ ਸਾਰਿਆਂ ਦੇ ਉਸਤਾਦ ਸੁੰਦਰ ਉਸਤਾਦ ਜੀ ਨੇ ਪ੍ਰਥਾ ਸ਼ੁਰੂ ਕੀਤੀ ਸੀਗੀ। ਉਹ ਲਾਹੌਰ ਤੋਂ ਚੋਲਾ ਪਾ ਕੇ ਪੈਦਲ ਮੰਦਰ ਮੱਥਾ ਟੇਕਣ ਆਉਂਦੇ ਸੀ ਤੇ ਉਹਨਾਂ ਨੇ ਪ੍ਰਥਾ ਸ਼ੁਰੂ ਕੀਤੀ ਸੀ। ਤੇ
ਇਹ 10 ਸਾਲ ਬਾਅਦ ਹੋਇਆ ਜੀ ਤੇ ਸੁਖਨਾ ਸੁੱਖੀ ਸੀ।
ਨਹੀਂ, ਮੈਂ ਸੁੱਖਿਆ ਸੀ ਕਿ ਜਦੋਂ ਇਹ ਹੋਏਗਾ ਨਾ, ਮੈਂ ਲੰਗੂਰ ਬਣਾਵਾਂਗੀ, ਪਰ ਮੈਂ ਜਿੰਨੀ ਦੇਰ ਜਿੰਦੀ ਜਾਗਦੀ ਉਨੀ ਦੇਰ ਮੈਂ ਬਣਾਵਾਂਗੀ।
ਪਰ ਜਦੋਂ ਦਾ ਸਰੂਪ ਧਾਰਿਆ ਨੇ, ਉਸ ਦਿਨ ਦਾ ਇਹਨੇ ਨਾ ਤੇ ਮਾਰਕੀਟ ਤੋਂ ਕੋਈ ਚੀਜ਼ ਲਈ ਹੈ, ਨਾ ਬਾਹਰੋਂ ਕੁਝ ਖਾਣ ਦਾ ਲਿੱਤਾ, ਵੀ ਇਹਨੂੰ ਬਹੁਤ ਲਗਨ ਹੈ।
ਜੈ ਸ਼੍ਰੀ ਰਾਮ।
ਛਮ ਛਮ ਨਾਚੇ ਦੇਖੋ ਵੀਰ ਹਨੂਮਾਨਾ, ਕਹਤੇ ਲੋਕ ਇਸੇ ਰਾਮ ਕਾ ਦੀਵਾਨਾ। ਸੋ ਪੂਰੇ ਅੰਮ੍ਰਿਤਸਰ ਦੇ ਵਿੱਚ ਲੰਗੂਰ ਮੇਲੇ ਦੀਆਂ ਧੁੰਮਾਂ ਪੈ ਰਹੀਆਂ ਨੇ। ਪੂਰੀ ਦੁਨੀਆ ਦੇ ਵਿੱਚ ਇਸ ਲੰਗੂਰ ਮੇਲੇ ਦੀ ਗੂੰਜ ਸੁਣਾਈ ਦਿੰਦੀ ਹੈ, ਕਿਉਂਕਿ ਸਾਲ ਭਰ ਇਸ ਮੇਲੇ ਦਾ ਇੰਤਜ਼ਾਰ ਰਹਿੰਦਾ। ਨਰਾਤਿਆਂ ਦੇ ਵਿੱਚ ਇਹ ਦਿਨਾਂ ਦੇ ਵਿੱਚ ਇਹਨਾਂ 'ਚ ਬਾਣੇ ਧਾਰਨ ਕਰਕੇ ਜਿਹੜੀਆਂ ਮੰਡਲੀਆਂ ਤਿਆਰ ਹੋ ਕੇ ਆਉਂਦੀਆਂ ਨੇ। ਬੜੀ ਖੂਬਸੂਰਤ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇਹ ਬਾਣੇ ਧਾਰਨ ਕਰਕੇ ਅੱਜ ਮੰਡਲੀਆਂ ਪਹੁੰਚੀਆਂ ਨੇ। ਬੜੇ ਮਰਿਆਦਾ ਦੇ ਨਾਲ ਇਹ ਕੰਮ ਕਰਨਾ ਪੈਂਦਾ, ਮਰਿਆਦਾ ਵੀ ਹੁੰਦੀ ਹੈ। ਦੁਰਗਿਆਣਾ ਮੰਦਿਰ ਦੇ ਵਿੱਚ ਪਹੁੰਚ ਕੇ ਨਤਮਸਤਕ ਹੁੰਦੀਆਂ ਨੇ ਮੰਡਲੀਆਂ। ਜਦੋਂ ਵੀ ਇੱਥੇ ਪਹੁੰਚਦੇ ਆ, ਕਿਤੇ ਨਾ ਕਿਤੇ ਭਾਵ ਝਲਕਦੇ ਨੇ ਸੰਗਤਾਂ ਦੇ ਜਿਹੜੇ ਚਿਹਰਿਆਂ ਦੇ ਉੱਪਰ। ਸੋ ਬਿਲਕੁਲ ਜਿਹੜੇ ਹੋਰ ਇੱਥੇ ਮਹੰਤ ਪਹੁੰਚੇ ਨੇ, ਸੇਵਾਦਾਰ ਪਹੁੰਚੇ ਨੇ, ਗੱਲਬਾਤ ਕਰਾਂਗੇ। ਕੀ ਨਾਮ ਹੈ?
ਸਾਈ ਅੰਸਰ।
ਕਿਸ ਤਰੀਕੇ ਦੇ ਭਾਵ ਹੁੰਦੇ ਨੇ, ਕਿਉਂਕਿ ਸਾਲ ਭਰ ਉਡੀਕ ਰਹਿੰਦੀ ਹੈ ਇਹਨਾਂ ਦਿਨਾਂ ਦੀ, ਪਹਿਲਾਂ ਕਿੰਨਾ ਕੁ ਇੰਤਜ਼ਾਰ ਰਹਿੰਦਾ ਤੇ ਜਦੋਂ ਇਹ ਦਿਨ ਆ ਜਾਂਦੇ ਨੇ ਫਿਰ ਉਦੋਂ ਕੀ ਭਾਵ ਹੁੰਦੇ ਨੇ?
ਬਿਲਕੁਲ ਜੀ, ਇੰਤਜ਼ਾਰ ਜੋਰਾਂ ਜੋਰਾਂ ਤੇ ਹੁੰਦਾ। ਸਾਰੇ ਸਾਲ ਦੀਆਂ ਤਿਆਰੀਆਂ ਚੱਲਦੀਆਂ, ਵੱਖੋ ਵੱਖ ਪਾਰਟੀਆਂ ਨੇ ਅੰਮ੍ਰਿਤਸਰ ਦੇ ਵਿੱਚ। ਹਰ ਪਾਰਟੀ ਦੇ ਜਿਹੜੇ ਮਹੰਤ ਨੇ ਉਹ ਆਪਣੇ ਤੌਰ ਤੇ ਇਹਦੀਆਂ ਤਿਆਰੀਆਂ ਕਰਦੇ ਨੇ, ਸੇਵਾਵਾਂ ਕਰਦੇ ਨੇ। ਤੇ ਬਹੁਤ ਪਵਿੱਤਰ ਤਿਉਹਾਰ ਵੀ ਸਾਡੇ ਹਿੰਦੂ ਧਰਮ 'ਚ, ਸਨਾਤਨ ਧਰਮ 'ਚ ਮੰਨਿਆ ਜਾਂਦਾ ਹੈ। ਨਰਾਤਿਆਂ ਦਾ ਤਿਉਹਾਰ ਹੈ, ਮਾਤਾ ਰਾਣੀ ਦੇ ਨਰਾਤੇ ਨੇ। ਇੱਥੇ ਜਿਹੜੀ ਪ੍ਰਥਾ ਹੈ 450 500 ਸਾਲ ਪੁਰਾਣੀ ਪ੍ਰਥਾ ਹੈ। ਇਹ ਸਾਡੇ ਸਾਰਿਆਂ ਦੇ ਉਸਤਾਦ ਸੁੰਦਰ ਉਸਤਾਦ ਜੀ ਨੇ ਪ੍ਰਥਾ ਸ਼ੁਰੂ ਕੀਤੀ ਸੀਗੀ। ਉਹ ਲਾਹੌਰ ਤੋਂ ਚੋਲਾ ਪਾ ਕੇ ਪੈਦਲ ਮੰਦਰ ਮੱਥਾ ਟੇਕਣ ਆਉਂਦੇ ਸੀ ਤੇ ਉਹਨਾਂ ਨੇ ਪ੍ਰਥਾ ਸ਼ੁਰੂ ਕੀਤੀ ਸੀ। ਤੇ ਹੁਣ ਜਿੰਨੀਆਂ ਵੀ ਜਿਹੜੇ ਅੱਗੇ ਮਹੰਤ ਆਏ ਨੇ, ਉਹ ਸਾਰੇ ਉਹਨਾਂ ਦੇ ਹੀ ਸ਼ਾਗਿਰਦ ਨੇ, ਜਿਹੜੇ ਅੱਗੇ ਆ ਕੇ ਆਪਣੀਆਂ ਆਪਣੀਆਂ ਪਾਰਟੀਆਂ ਜਿਨ੍ਹਾਂ ਨੇ ਸ਼ੁਰੂ ਕੀਤੀਆਂ। ਇਹਦੇ 'ਚ ਕਈ ਤਰੀਕੇ ਦੇ ਨਿਯਮ ਹੁੰਦੇ ਆ। ਦੋ ਜਿਨ੍ਹਾਂ ਨੇ ਪੂਜਾ ਕਰਾਈ ਹੁੰਦੀ, ਜਿਨ੍ਹਾਂ ਨੇ ਚੋਲਾ ਧਾਰਨ ਕੀਤਾ ਹੁੰਦਾ, ਉਹ ਦਿਨ 'ਚ ਦੋ ਦੋ ਵਾਰੀ ਮੱਥਾ ਟੇਕਦੇ ਨੇ, ਸਵੇਰੇ ਸ਼ਾਮ ਬ੍ਰਹਮਚਾਰੀ ਦਾ ਜੀਵਨ ਫੋਲੋ ਕਰਦੇ ਨੇ ਤੇ ਵਰਤ ਰੱਖਦੇ ਨੇ। ਬਾਕੀ ਜਿਹੜੇ ਵੀ ਪਰਹੇਜ਼ ਹੁੰਦੇ ਆ, ਜਿੱਦਾਂ ਨਰਾਤਿਆਂ 'ਚ ਆਪਾਂ ਵਰਤ ਰੱਖਦੇ ਹਾਂ, ਉਹਦਾ 'ਚ ਨੰਗੇ ਪੈਰੀ ਰਹਿਣਾ, ਜ਼ਮੀਨ ਤੇ ਸੋਣਾ, ਹੋਰ ਵੀ ਕਈ ਤਰੀਕੇ ਦੇ ਹੁੰਦੇ ਆ, ਪਰ ਮੇਨ ਹੁੰਦਾ ਕਿ ਬ੍ਰਹਮਚਾਰੀ ਦਾ ਜੀਵਨ ਜੀਣਾ ਹੁੰਦਾ।
ਸੋ ਬਿਲਕੁਲ ਕੀ ਕੁਝ ਭਾਵ ਨੇ ਅੱਜ ਜਦੋਂ ਇੱਥੇ ਪਹੁੰਚੇ ਹੋ? ਬੱਚੇ ਵੀ ਛੋਟੇ ਛੋਟੇ ਸੱਜ ਕੇ ਆਉਂਦੇ ਨੇ, ਮੰਨਤਾਂ ਹੁੰਦੀਆਂ ਨੇ, ਕਿਸ ਤਰੀਕੇ ਦੇ ਭਾਵ ਜਦੋਂ ਦੇਖਦੇ ਹੋ, ਕਿਉਂਕਿ ਉਤਸ਼ਾਹ ਬਹੁਤ ਹੈ ਸਾਰੀ ਸੰਗਤ ਦੇ ਵਿੱਚ?
ਜਿਹੜੀਆਂ ਆਪਣੇ ਬੱਚੇ ਮਾਂ ਪਿਓ ਹੁੰਦੇ ਨੇ, ਉਹ ਮੰਨਤ ਮੰਗਦੇ ਨੇ ਕਿ ਸਾਡੇ ਘਰ ਬੱਚਾ ਹੋਏਗਾ ਤੇ ਆਪਾਂ ਉਹਨੂੰ ਲੰਗੂਰ ਬਣਾਵਾਂਗੇ। ਫਿਰ ਚਾਹੇ ਉਹ ਕੁੜੀ ਹੋਵੇ, ਚਾਹੇ ਉਹ ਮੁੰਡਾ ਹੋਵੇ, ਉਹ ਲੰਗੂਰ ਜ਼ਰੂਰ ਇੱਕ ਵਾਰੀ ਬਣਾਉਂਦੇ ਨੇ। ਤੇ ਇਹ ਲੰਗੂਰ ਨਹੀਂ ਹੁੰਦੇ, ਇਹ ਹਨੂਮਾਨ ਦਾ ਚੋਲਾ ਇਹਨਾਂ ਨੇ ਧਾਰਨ ਕੀਤਾ ਹੁੰਦਾ। ਲੰਗੂਰ ਦੂਜੇ ਹੁੰਦੇ ਜਿਹੜੇ ਛੋਟੇ ਬੱਚੇ ਦੂਜਾ ਸਿਲਵਰ ਕਲਰ ਦਾ ਚੋਲਾ ਪਾਉਂਦੇ ਨੇ, ਪਰ ਨਿਯਮ ਸਾਰਿਆਂ ਦੇ ਸੇਮ ਹੁੰਦੇ।
ਤੇ ਜਿਹੜੇ ਆਪਣਾ ਲੰਗੂਰ ਵੀ ਬਣਦੇ ਨੇ, ਉਹ ਨਿਯਮ ਵੀ ਇਹੀ ਹੁੰਦੇ ਆ, ਤੇ ਜਿਹੜੇ ਹਨੂੰਮਾਨ ਬਣਦੇ ਨੇ, ਚੋਲਾ ਧਾਰਨ ਕਰਦੇ ਨੇ, ਉਹ ਵੀ ਨਿਯਮ ਇਹੀ ਹੁੰਦੇ ਆ। ਨਿਯਮ ਦੋਨਾਂ ਦੇ ਸੇਮ ਹੁੰਦੇ ਆ। ਉਤਸ਼ਾਹ ਦੇਖੋ, ਸਾਰੇ ਅੰਮ੍ਰਿਤਸਰ 'ਚ ਬਹੁਤ ਵੱਡਾ ਫੈਸਟੀਵਲ ਦੇ ਤਰੀਕੇ ਮਨਾਇਆ ਜਾਂਦਾ, ਤਿਉਹਾਰ ਦੇ ਤਰੀਕੇ ਮਨਾਇਆ ਜਾਂਦਾ। ਹੁਣ ਦੇਖੋ, ਦੁਸਹਿਰੇ ਤੱਕ ਦੁਰਗਿਆਣਾ ਮੰਦਿਰ ਰੌਣਕ ਲੱਗੀ ਰਹਿਣੀ ਹੈ। ਬੱਚੇ ਆਉਂਦੇ ਨੇ, ਮਾਂ ਪਿਓ ਬੱਚਿਆਂ ਨੂੰ ਲੈ ਕੇ ਆਉਂਦੇ ਨੇ, ਟੋਲੀਆਂ ਆਉਂਦੀਆਂ ਨੇ। ਇਹ ਰਾਤੀ 10:30, 11 ਵਜੇ ਤੱਕ ਟੋਲੀਆਂ ਇੱਦਾਂ ਹੀ ਆਉਂਦੀਆਂ ਰਹਿੰਦੀਆਂ।
ਖੂਬਸੂਰਤੀ ਦੇ ਨਾਲ ਜਿਹੜੀਆਂ ਇੱਥੇ ਮੰਡਲੀਆਂ ਤਿਆਰ ਹੋ ਕੇ ਆ ਰਹੀਆਂ ਨੇ, ਮੇਲੇ ਦੇ ਵਿੱਚ ਸਹਿਯੋਗ ਕਰ ਰਹੀਆਂ ਨੇ, ਦਰਸ਼ਨ ਮੇਲੇ ਕਰ ਰਹੀਆਂ ਨੇ। ਛੋਟੇ ਛੋਟੇ ਬੱਚੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਅੱਜ ਤਿਆਰ ਹੋ ਕੇ ਬਾਣੇ ਪਾ ਕੇ ਆਏ ਨੇ ਤੇ ਇਸ ਮੇਲੇ ਦੀ ਜਿਹੜੀ ਸ਼ਾਨ ਵਧਾ ਰਹੇ ਨੇ, ਰੌਣਕ ਵਧਾ ਰਹੇ ਨੇ। ਸੋ ਗੱਲਬਾਤ ਕਰਨ। ਜੈ ਸ਼੍ਰੀ ਰਾਮ ਭਾਜੀ।
ਜੈ ਸ਼੍ਰੀ ਰਾਮ ਜੀ।
ਭਾਜੀ, ਕੀ ਨਾਮ ਹੈ, ਕਿਸ ਮੰਡਲ ਤੋਂ ਜਾਂ ਕਿਸ ਤਰੀਕੇ ਨਾਲ ਇਹ ਤਿਆਰੀਆਂ ਕੀਤੀਆਂ ਗਈਆਂ ਨੇ?
ਬਹੁਤ ਵਧੀਆ ਤਿਆਰੀਆਂ ਕੀਤੀਆਂ ਗਈਆਂ ਵਾ। ਆਪਾਂ ਸੈਮ ਮਹੰਤ ਨਾਲ ਬਣੇ ਆ ਤੇ ਆਪਾਂ ਕਾਕੇ ਨੂੰ ਲੰਗੂਰ ਬਣਾਇਆ ਵਾ। ਸਾਡੀ ਸ਼ਰਧਾ ਸੀ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਸੋ ਬਿਲਕੁਲ ਇਹ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ। ਭਈਆ, ਕੀ ਨਾਮ ਨੇ ਆਪਣਾ ਤੇ ਕਿੱਥੋਂ?
ਮੇਰਾ ਨਾਮ ਤਾਂ ਕੇਸ਼ਵਦੀਪ ਸਿੰਘ ਹੈ ਜੀ। ਇਹ ਮੇਰਾ ਭਤੀਜਾ ਹੈ ਜੀ ਹਰੀਵੀਰ ਸਿੰਘ, ਤੇ ਇਹਦਾ ਇਹ ਅਜੇ ਪਹਿਲਾ ਹੈਗੇ ਆ ਨਰਾਤਰੇ, ਤੇ ਆਪਾਂ ਸੋਚਿਆ ਕਿ ਇਹਨੂੰ ਲੰਗੂਰ ਬਣਾਉਣਾ, ਸੁੱਖਿਆ ਸੀਗਾ ਲੰਗੂਰ ਬਣਾਉਣ ਦਾ, ਤੇ ਇੱਥੇ ਆ ਕੇ ਇੱਥੋਂ ਦਾ ਮਾਹੌਲ ਦੇਖ ਕੇ ਬਹੁਤ ਹੀ ਅੱਛਾ ਲੱਗ ਰਿਹਾ ਹੈ ਜੀ। ਤੇ ਕੱਲ ਵੀ ਆਏ ਸੀਗੇ, ਕੱਲ ਵੀ ਬਹੁਤ।
ਅੰਮ੍ਰਿਤਸਰ ਤੋਂ ਹੀ ਹੋ?
ਹਾਂਜੀ, ਅੰਮ੍ਰਿਤਸਰ ਤੋਂ ਭਾਜੀ, ਲੋਕਲ ਹੀ ਆ ਜੀ। ਹਾਂਜੀ, ਤੇ ਬਹੁਤ ਅੱਛਾ ਲੱਗ ਰਿਹਾ ਹੈ ਤੇ ਇਹ ਵੀ ਬਹੁਤ ਕਿਊਟ।
ਜੱਚ ਵੀ ਬਹੁਤ ਰਿਹਾ, ਬਹੁਤ ਰੋਬ ਵੀ ਬੜਾ, ਰੂਪ ਵੀ ਹੈ।
ਹਾਂਜੀ, ਹਨੂੰਮਾਨ ਜੀ ਦੀ ਕਿਰਪਾ ਹੈ ਜੀ, ਮਾਲਕ ਦੀ ਬਹੁਤ ਕਿਰਪਾ ਹੈ ਉਹਦੇ ਤੇ, ਤੇ ਸਾਰਿਆਂ ਦੀ ਕਿਰਪਾ ਹੈ। ਇੱਥੋਂ ਦਾ ਮਾਹੌਲ ਦੇਖ ਕੇ, ਸਭ ਕੁਝ ਦੇਖ ਕੇ ਬਹੁਤ ਅੱਛਾ ਲੱਗ ਰਿਹਾ ਹੈ ਤੇ ਬਾਕੀ ਪ੍ਰਬੰਧ ਵੀ ਬਹੁਤ ਅੱਛਾ ਹੈ। ਸਾਰੀ ਟੀਮ ਦਾ, ਸਾਰੀ ਕਮੇਟੀ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਜੀ।
ਸੋ ਬਿਲਕੁਲ ਇੱਥੇ ਮਾਤਾ ਜੀ ਵੀ ਉਹਨਾਂ ਦੇ ਮੌਜੂਦ ਨੇ ਬੱਚੇ ਦੇ। ਸੋ ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਬੱਚੇ ਨੂੰ ਇਸ ਰੂਪ 'ਚ ਦੇਖਦੇ ਹੋ? ਬੜੀ ਖੂਬਸੂਰਤੀ ਦੇ ਨਾਲ ਅੱਜ ਬਾਣਾ ਪਾ ਕੇ ਇੱਥੇ ਪਹੁੰਚੇ ਆ, ਦਰਸ਼ਨ ਵੀ ਕਰਨੇ ਆ ਤੁਸੀਂ, ਕੀ ਭਾਵ ਨੇ ਦਿਲ ਦੇ, ਕਿਸ ਤਰੀਕੇ ਦਾ ਮਹਿਸੂਸ ਹੋਇਆ ਇੱਥੇ ਆ ਕੇ?
ਬਹੁਤ ਵਧੀਆ ਲੱਗਦਾ ਇੱਥੇ ਆਣ ਕੇ, ਬਹੁਤ ਹੀ ਆਨੰਦ ਫੀਲ ਹੁੰਦਾ ਕਿ ਅਸੀਂ ਭਗਵਾਨ ਜੀ ਦੇ ਦਰਸ਼ਨ ਕਰਦੇ ਹਾਂ, ਲੰਗੂਰ ਬਣਾਉਂਦੇ ਹਾਂ, ਹਰ ਸਾਲ ਬਣਾਉਂਦੇ ਹਾਂ। ਮੈਂ ਫਸਟ ਟਾਈਮ ਹੈਗਾ ਤੇ ਬਹੁਤ ਹੀ ਪਰਮਾਤਮਾ ਦੀ ਕਿਰਪਾ ਉਹਨਾਂ ਦੀ। ਇਹ ਮੰਦਿਰ ਬਹੁਤ ਪ੍ਰਾਚੀਨ ਮੰਦਿਰ ਹੈਗਾ, ਸੁਖਨਾ ਪੂਰੀਆਂ ਹੁੰਦੀਆਂ, ਪਰਮਾਤਮਾ ਨੇ ਸੁਖਨਾ ਪੂਰੀ ਕੀਤੀ ਸੀ ਤੇ ਫਿਰ ਇਹਨੂੰ ਲੰਗੂਰ ਬਣਾਇਆ ਆਪਾਂ।
ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਅਸੀਂ ਵੀ ਆਸ ਕਰਦੇ ਹਾਂ ਕਿ ਜਿਹੜਾ ਵੀ ਇੱਥੇ ਭਗਤ, ਕੋਈ ਵੀ ਬੱਚਾ ਬਾਣਾ ਧਾਰਨ ਕਰਕੇ ਆਉਂਦਾ ਹੈ, ਉਸ ਦੇ ਉੱਪਰ ਵੀ ਹਨੂੰਮਾਨ ਜੀ ਦੀ ਵਿਸ਼ੇਸ਼ ਕਿਰਪਾ ਹੋਵੇ, ਜ਼ਰੂਰ ਉਹ ਓਨੀ ਮਰਿਆਦਾ ਦੇ ਨਾਲ ਨਿਭਾਵੇ। ਸੋ ਬਿਲਕੁਲ ਬਾਬੂ ਜੀ, ਰਾਮ ਰਾਮ ਜੀ।
ਰਾਮ ਰਾਮ ਜੀ।
ਕਿੱਥੋਂ ਹੋ ਜੀ ਤੁਸੀਂ?
ਅੰਮ੍ਰਿਤਸਰ ਤੋਂ, ਇੱਥੋਂ ਲਾਲ ਰੋਡ ਤੋਂ।
ਅੱਛਾ, ਅੱਜ ਤਿਆਰ ਕਰਕੇ ਲੈ ਕੇ ਆਏ ਹੋ, ਪੋਤਰਾ ਤੁਹਾਡਾ?
ਹਾਂਜੀ, ਪੋਤਰਾ ਜੀ।
ਅੱਛਾ, ਕੀ ਅੱਜ ਸੁਖਨਾ ਸੀ ਕਿ ਦਿਲ ਦੀ ਜਾਂ ਕੀ ਚਾਅ ਸੀ?
ਸਿੱਖਣਾ ਸੀ ਜੀ, ਇਹ ਬੜੀ ਦੇਰ ਦੀ, ਬੜੀ ਦੇਰ ਬਾਅਦ ਬੱਚਾ ਹੋਇਆ ਤੇ ਇਸੇ ਕਰਕੇ ਸੁਖਨਾ ਸੁੱਖੀ ਸੀ। ਇਹ 10 ਸਾਲ ਬਾਅਦ ਹੋਇਆ ਜੀ ਬੱਚਾ ਤੇ ਸੁਖਨਾ ਸੁੱਖੀ ਸੀ ਇਹਦੀ।
ਤੇ ਅੱਜ ਫਿਰ ਹਨੂੰਮਾਨ ਜੀ ਦਾ ਧੰਨਵਾਦ, ਸ਼ੁਕਰੀਆ ਅਦਾ ਕਰਨ ਪਹੁੰਚੇ ਗਏ ਸਕਦੇ।
ਸ਼ੁਕਰੀਆ ਕਰਨਾ ਜੀ ਹਨੂੰਮਾਨ ਜੀ ਦਾ ਬਹੁਤ ਬਹੁਤ।
ਨਿਯਮ ਵੀ ਹੁੰਦਾ, ਮਰਿਆਦਾ ਵੀ ਹੁੰਦੀ ਹੈ, ਤੇ ਮੁਸ਼ਕਲ ਤੇ ਨਹੀਂ ਹੁੰਦੀ ਬੱਚਿਆਂ ਨੂੰ ਇਹ ਮਰਿਆਦਾ ਨਿਭਾਉਣ ਲੱਗੇ?
ਹਾਂ, ਉਹ ਤਾਂ ਹੈ ਜੀ। ਬਿਲਕੁਲ ਬਿਲਕੁਲ ਨਹੀਂ ਬੋਲ ਕੇ ਜੀ,
ਸੋ ਬਿਲਕੁਲ ਕਿਤੇ ਨਾ ਕਿਤੇ ਬਹੁਤ ਵਧੀਆ ਤਸਵੀਰਾਂ ਨੇ। ਪੂਰੇ ਮੇਲੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਸੰਗਤਾਂ ਪਹੁੰਚੀਆਂ ਨੇ, ਰੌਣਕ ਲੱਗੀ ਹੋਈ ਹੈ। ਸੋ ਇਹ ਪ੍ਰਾਚੀਨ ਮੰਦਿਰ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਉਹ ਵ੍ਰਿਕਸ਼ ਨੇ ਜਿੱਥੇ ਲਵ ਕੁਸ਼ ਨੇ ਪ੍ਰਭੂ ਹਨੂਮਾਨ ਜੀ ਨੂੰ ਬੰਧਕ ਬਣਾਇਆ ਸੀਗਾ। ਇਹ ਉਹ ਵ੍ਰਿਕਸ਼ ਹੈ, ਬੜਾ ਇਤਿਹਾਸਕ ਮੰਦਿਰ ਹੈ। ਇੱਥੇ ਹਨੂਮਾਨ ਜੀ ਦੇ ਚਰਨ ਪਏ ਨੇ, ਮਾਂ ਸੀਤਾ ਦੇ ਚਰਨ ਪਏ ਨੇ ਇਸ ਸਥਾਨ ਤੇ, ਪ੍ਰਭੂ ਰਾਮ ਦੇ ਚਰਨ ਪਏ ਨੇ। ਉਹ ਸਥਾਨ ਹੈ ਜਿੱਥੇ ਇਤਿਹਾਸ ਜੁੜਦਾ ਹੈ, ਸਨਾਤਨ ਦਾ ਇਤਿਹਾਸ ਜੁੜਦਾ। ਸੋ ਸਾਰੇ ਹੀ ਆਪਣੇ ਬੱਚਿਆਂ ਨੂੰ ਜਿਹੜਾ ਇੱਥੇ ਲੰਗੂਰ ਸਜਾ ਕੇ ਲੈ ਕੇ ਆਉਂਦੇ ਨੇ, ਬੜੀ ਖੂਬਸੂਰਤੀ ਨਾਲ ਇਹ ਮੇਲਾ ਮਨਾਇਆ ਜਾਂਦਾ, ਇਤਿਹਾਸਕ ਮੇਲਾ। ਸੋ ਸਾਡੇ ਨਾਲ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਡਾਕਟਰ ਰਕੇਸ਼ ਜੀ ਮੌਜੂਦ ਨੇ। ਪਹਿਲਾਂ ਤਾਂ ਜੈ ਸ਼੍ਰੀ ਰਾਮ ਜੀ, ਬਹੁਤ ਬਹੁਤ ਵਧਾਈਆਂ ਨੇ ਤੁਹਾਨੂੰ ਵੀ। ਤੇ ਕਿਸ ਤਰੀਕੇ ਨਾਲ ਤਿਆਰੀਆਂ ਚੱਲ ਰਹੀਆਂ ਨੇ, ਅੱਜ ਤੀਸਰਾ ਦਿਨ ਹੈ, ਰੌਣਕ ਕਿੰਨੀ ਕੁ ਹੈ, ਕਿਸ ਤਰੀਕੇ ਨਾਲ ਸਾਰਾ ਇਹ ਉਤਸ਼ਾਹ ਭਗਤਾਂ ਦਾ?
ਪਹਿਲੋਂ ਤੇ ਸਾਰੇ ਭਗਤਾਂ ਨੂੰ ਜੈ ਸ਼੍ਰੀ ਰਾਮ, ਬਹੁਤ ਬਹੁਤ, ਖਾਸ ਕਰ ਤੁਹਾਡੇ ਸਰੋਤਾਂ ਨੂੰ, ਕਿਉਂਕਿ ਤੁਸੀਂ ਧਾਰਮਿਕ ਖਾਸ ਕਰ ਰਹੇ ਮੰਦਰ ਨਾਲ। ਪਰ ਮੇਰੀ ਹੱਥ ਜੋੜ ਕੇ ਸਾਰਿਆਂ ਅੱਗੇ ਇੱਕ ਬੇਨਤੀ ਆ, ਤੁਹਾਡੇ ਵੱਲੋਂ ਨਹੀਂ, ਕੁਝ ਚੈਨਲ, ਉਹਨਾਂ ਦਾ ਕਸੂਰ ਨਹੀਂ, ਉਹ ਆਉਂਦੇ 1 ਔਰ 3 ਦੇ ਵਿੱਚ, ਉਸ ਵੇਲੇ ਮੰਦਰ ਹੁੰਦਾ ਬੰਦ। ਉਹ ਦੋ ਤਿੰਨ ਚੈਨਲ ਖਬਰ ਚੱਲੀ ਕਿ ਇਸ ਵਾਰੀ ਲੰਗੂਰ ਮੇਲਾ। ਮੈਂ ਉਹ ਬਜਰੰਗ ਬਲੀ ਦੀ ਕਿਰਪਾ ਨਾਲ ਕਹਿ ਰਿਹਾ ਜੇ ਦੇਖੋ ਸ਼ਾਮ ਸ਼ੁਰੂ ਹੋਈ ਆ, ਅੱਜ ਤੀਜਾ ਦਿਨ ਹੈ। ਪਿਛਲੇ 3 ਸਾਲਾਂ 'ਚ ਤਿੰਨ ਗੁਣਾ ਲੋਕ, ਹਰ ਸਾਲ 15 ਤੋਂ 20% ਲੋਕ ਵੀ ਵੱਧ ਰਹੇ, ਜਿਹੜੇ ਬੱਚੇ ਲੰਗੂਰ ਬਣ ਰਹੇ ਉਹ ਵੀ, ਜਿਹੜੀ ਬਾਨਰ ਸੇਨਾ ਵੀ ਬਣ ਰਹੀ ਆ। ਮੇਰੀ ਸਾਰੇ ਭਗਤਾਂ ਨੂੰ ਕੀ ਹੈ ਕਿ ਪੂਰੇ ਇੰਤਜ਼ਾਮ ਹੈ, ਕੋਈ ਪੈਨਿਕ ਹੋਣ ਦੀ ਲੋੜ ਨਹੀਂ। ਕੋਈ ਕਿਤੋਂ ਦੀ ਵੀਡੀਓ ਲਾ ਕੇ ਜੀ ਲੜਾਈ ਹੋ ਗਈ, ਇਹ ਉਹ ਸਭ, ਇਹੋ ਜਿਹੀ ਕੋਈ ਗੱਲ ਨਹੀਂ। ਵਲੰਟੀਅਰਾਂ ਪੂਰਾ ਇੰਤਜ਼ਾਮ ਹੈ, ਸਰਕਾਰ ਵੱਲੋਂ ਪੂਰਾ, ਤੁਹਾਡੇ ਸਾਹਮਣੇ ਸਭ ਕੁਝ ਸਮੂਥਲੀ ਚੱਲਦਾ ਪਿਆ। ਜਿਹੜੇ ਵਾਨਰ ਸੇਨਾ ਬਣੀ ਹੈ ਉਹਨਾਂ ਦੀ ਲਾਈਨ ਵੱਖਰੀ ਹੈ, ਬੱਚਿਆਂ ਦੀ ਵੱਖਰੀ ਹੈ। ਕਿਸੇ ਤਰ੍ਹਾਂ ਦੀ ਵੀ ਆਪਣੇ ਵੱਲੋਂ ਕਮੇਟੀ ਨੇ ਪੂਰੀ ਕੋਸ਼ਿਸ਼ ਕੀਤੀ ਹੈ ਕਿ ਕਿਸੇ ਵੀ ਸੰਗਤ ਨੂੰ, ਭਗਤ ਨੂੰ ਕੋਈ ਤੰਗੀ ਨਾ ਆਵੇ। ਇੱਕ ਵਾਰ ਫੇਰ ਤੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਜੇਕਰ ਮੈਂ ਗੱਲ ਕਰਾਂ ਤੇ ਸ਼ਾਇਦ ਗਿਣਤੀ ਨਹੀਂ ਇਸ ਵਕਤ ਮੰਦਰਾਂ ਦੇ ਵਿੱਚ ਜਿਹੜੀਆਂ ਮੰਡਲੀਆਂ ਪਹੁੰਚਦੀਆਂ ਨੇ ਉਹਨਾਂ ਦੀ, ਜਿਹੜੇ ਲੰਗੂਰ ਸਜਦੇ ਨੇ ਜਾਂ ਜਿਹੜੇ ਬਾਣਾ ਧਾਰਨ ਕਰਦੇ ਨੇ ਵਾਨਰ ਸੇਨਾ ਦਾ, ਜਾਂ ਜਿਹੜੇ ਵੀ ਇੱਥੇ ਸੇਵਾਦਾਰ ਪਹੁੰਚਦੇ ਨੇ, ਭਗਤ ਪਹੁੰਚਦੇ ਨੇ, ਬਹੁਤ ਵੱਡੀ ਗਿਣਤੀ 'ਚ ਪਹੁੰਚਦੇ ਨੇ। ਬਹੁਤ ਖੂਬਸੂਰਤ ਤਸਵੀਰਾਂ ਹੁੰਦੀਆਂ ਨੇ। ਸੋ ਬਿਲਕੁਲ ਇੱਥੇ ਤੁਸੀਂ ਲਗਾਤਾਰ ਇਹ ਤਸਵੀਰਾਂ ਦੇਖ ਸਕਦੇ ਹੋ, ਜਿਹੜੇ ਸੇਵਾਦਾਰ ਉਹ ਪਹੁੰਚ ਰਹੇ ਨੇ, ਨਤਮਸਤਕ ਹੋ ਰਹੇ ਨੇ। ਛੋਟੇ ਛੋਟੇ ਬੱਚੇ ਜਿਹੜੇ ਬਾਣਾ ਧਾਰਨ ਕਰਕੇ ਪਹੁੰਚਦੇ ਨੇ, ਬੜੇ ਖੂਬਸੂਰਤ ਤਰੀਕੇ ਨਾਲ ਪਹੁੰਚੇ ਨੇ। ਸੋ ਬਿਲਕੁਲ ਗੱਲਬਾਤ ਕਰਾਂਗੇ ਇੱਥੇ। ਪੋਤਰਾ ਜੀ ਤੁਹਾਡਾ?
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਮੀਤ ਕੌਰ।
ਅੰਮ੍ਰਿਤਸਰ ਤੋਂ?
ਹਾਂਜੀ।
ਤੇ ਅੱਜ ਕੀ ਭਾਵ ਨੇ ਬੱਚਿਆਂ ਨੂੰ ਬੜਾ ਸੋਹਣਾ ਖੂਬਸੂਰਤ ਬਾਣਾ ਧਾਰਨ ਕਰਕੇ ਲੈ ਕੇ ਆਏ ਹੋ? ਕੋਈ ਮਨ ਦੀ ਇੱਛਾ ਸੀ, ਮੁਰਾਦ ਸੀ, ਮੰਨਤ ਸੀ ਜਾਂ ਵੈਸੇ ਹੀ?
ਨਹੀਂ, ਮੈਂ ਸੁੱਖਿਆ ਸੀ ਕਿ ਜਦੋਂ ਇਹ ਹੋਏਗਾ ਨਾ ਮੈਂ ਲੰਗੂਰ ਬਣਾਵਾਂਗੀ, ਪਰ ਮੈਂ ਜਿੰਨੀ ਦੇਰ ਜਿੰਦੀ ਜਾਗਦੀ ਓਨੀ ਦੇਰ ਮੈਂ ਬਣਾਵਾਂਗੀ। ਹਰ ਸਾਲ ਬਣਾਇਆ ਕਰਾਂਗੀ।
3-4 ਸਾਲ।
ਹਾਂਜੀ। ਨਹੀਂ ਨਹੀਂ, 5, 6 ਸਾਲ ਹੋ ਗਏ ਆ।
6 ਸਾਲ ਹੋ ਗਏ।
6 ਸਾਲ।
ਹਾਂਜੀ, ਸੱਤਵਾਂ ਸਾਲ ਲੱਗਾ ਆ।
ਅੱਛਾ, ਫਿਰ ਉਹ ਬੱਚਿਆਂ ਨੂੰ ਕਿਤੇ ਨਾ ਕਿਤੇ ਨਿਯਮ ਦਾ ਪਾਲਣਾ ਕਰਵਾਉਣੀ, ਉਹਦੇ ਲਈ ਵੀ ਕੁਝ ਕੋਸ਼ਿਸ਼ਾਂ ਕਰਨੀਆਂ ਪੈਂਦੀਆਂ। ਜ਼ਿਆਦਾ ਤੰਗ ਤੇ ਨਹੀਂ ਕਰਦੇ ਬੱਚੇ? ਵਧੀਆ ਤਰੀਕੇ ਨਾਲ ਚੱਲ ਜਾਂਦਾ?
ਇਹਨੂੰ ਤਾਂ ਸ਼ੌਂਕ ਹੀ ਬਹੁਤ ਹੈ, ਬਹੁਤ ਸ਼ੌਂਕ ਹੈ ਵੀ ਇਹਨੂੰ ਇੰਨੀ ਕਿ ਰਾਤ ਨੂੰ ਪਤਾ ਨਹੀਂ ਕਿਸ ਤਰ੍ਹਾਂ ਸੌਂਦਾ ਵੀ ਦਿਨ ਚੜ੍ਹਦਾ ਵੀ ਚਲੀਏ।
ਚਲੀਏ। ਜੇ ਸਵੇਰ ਹੁੰਦੀ ਹੈ ਤੇ ਰਾਤ ਦੀ ਇਹਨੂੰ ਹੁੰਦੀ ਕਿ ਵੀ ਟਾਈਮ ਹੋ ਗਿਆ, ਹੁਣ ਚਲੀਏ। ਇਹਨੂੰ ਬਹੁਤ ਲਗਨ ਹੈ।
ਸ਼ਾਇਦ ਲਗਨ ਹੁੰਦੀ ਹੈ ਨਾ ਇਹ ਪ੍ਰਭੂ ਦੇ ਪ੍ਰਤੀ, ਉਹ ਆਪ ਹੀ ਚਾਹੁੰਦੇ ਨੇ ਬੱਚੇ।
ਬਿਲਕੁਲ, ਬੱਚੇ ਨੂੰ ਬਹੁਤ ਲਗਨ ਹੈ, ਪਰ ਜਦੋਂ ਦਾ ਸਰੂਪ ਧਾਰਿਆ ਨੇ ਉਸ ਦਿਨ ਦਾ ਇਹਨੇ ਨਾ ਤੇ ਮਾਰਕੀਟ ਤੋਂ ਕੋਈ ਚੀਜ਼ ਲਈ ਹੈ, ਨਾ ਬਾਹਰੋਂ ਕੁਝ ਖਾਣ ਦਾ ਲਿੱਤਾ, ਵੀ ਇਹਨੂੰ ਬਹੁਤ ਲਗਨ ਹੈ।
ਸਾਰੇ ਇਹੀ ਕਹਿੰਦੇ ਆ, ਕਿਰਪਾ ਸ਼ਾਇਦ ਉੱਪਰੋਂ ਹੀ ਬਰਸਦੀ ਆ ਜਦੋਂ ਇਸ ਤਰੀਕੇ ਨਾਲ ਆਪਾਂ ਬੱਚਿਆਂ ਨੂੰ ਸਿਖਾਉਂਦੇ, ਜੋ ਸੰਸਕਾਰ ਦਿੰਦੇ ਉਹੀ ਆ ਜਾਂਦੇ।
ਬਿਲਕੁਲ ਜੀ ਬਿਲਕੁਲ, ਇਹਨੂੰ ਬਹੁਤ ਲਗਨ ਹੈ। ਇਹ ਦਿਨ ਦਾ ਨਾ ਅਸੀਂ ਤਾਂ ਵੇਟ ਕਰਦੇ ਆ, ਬੱਚੇ ਜ਼ਿਆਦਾ ਵੇਟ ਕਰਦੇ ਆ। ਹਾਂਜੀ, ਇਹਨਾਂ ਨੂੰ
ਕੋਈ ਭਜਨ ਸੁਣਾਉਂਗੇ? ਕੋਈ ਭਜਨ ਆਉਂਦਾ ਕੋਈ? ਜੈ ਸ਼੍ਰੀ ਰਾਮ ਬੋਲ ਦੋ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਸੋ ਬਿਲਕੁਲ ਬਹੁਤ ਸੋਹਣੀਆਂ ਤਸਵੀਰਾਂ ਨੇ ਪੂਰੇ ਅੰਮ੍ਰਿਤਸਰ ਤੋਂ। ਸੋ ਤੁਹਾਨੂੰ ਵੀ ਸਾਡੇ ਚੈਨਲ ਵੱਲੋਂ ਬਹੁਤ ਬਹੁਤ ਵਧਾਈਆਂ ਨੇ ਇਸ ਲੰਗੂਰ ਮੇਲੇ ਦੀਆਂ। ਅੱਜ ਤੀਸਰਾ ਦਿਨ ਹੈ, ਲਗਾਤਾਰ ਜਿਹੜਾ ਇਹ 9 ਦਿਨ ਨਰਾਤਿਆਂ ਦੇ ਲੰਗੂਰ ਸੱਜਦੇ ਨੇ, ਆਉਂਦੇ ਨੇ। ਤੁਸੀਂ ਵੀ ਜ਼ਰੂਰ ਇੱਥੇ ਪਹੁੰਚ ਸਕਦੇ ਹੋ, ਦਰਸ਼ਨ ਕਰੋ ਹਨੂਮਾਨ ਜੀ ਦੇ, ਜਿਹੜੀ ਵਾਨਰ ਸੈਨਾ ਲੰਗੂਰਾਂ ਦੇ, ਤੇ ਆਪਣਾ ਜੀਵਨ ਸਫਲਾ ਕਰੋ। ਜੁੜੇ ਰਹੋ ਸਾਡੇ ਨਾਲ, ਤੁਸੀਂ ਦੇਖ ਰਹੇ ਹੋ Live Bharat, ਮੈਂ ਹਾਂ ਦਾਨਿਸ਼ ਗੁਪਤਾ, ਕੈਮਰਾਮੈਨ ਸ਼ਾਮ ਪ੍ਰਜਾਪਤੀ ਦੇ ਨਾਲ।